ਨਾਮ ਹਰਮਨ ਸਿੰਘ ਹੈ ਜੀ, ਪਿੰਡ ਬਿੰਬੜੀ ਤੋਂ ਜੀ। ਤੇ ਮੈਨੂੰ ਪਹਿਲੇ ਹੀ ਮੈਂ ਕੰਮ ਤੇ ਸੀਗਾ, 15-20 ਮਿੰਟ ਪਹਿਲੇ ਗੁੜੀਆ ਨਾਲ ਮੇਰੀ ਗੱਲ ਹੋਈ ਹੈ ਜੀ। ਗੁੜੀਆ ਨਾਲ ਗੱਲ ਇਹ ਹੋਈ ਹੈ, ਉਹ ਮੈਨੂੰ ਕਹਿ ਰਹੀ ਕਿ ਵੀਰ ਮੈਨੂੰ ਦੇਖ ਲਓ ਹਨਾ, ਮੇਰਾ ਜੇਠ ਤੇ ਜਠਾਣੀ ਘਰ ਆ ਕੇ ਮਾਰ ਰਹੇ ਨੇ। ਤੇ ਮੈਂ ਉਹਨੂੰ ਇਹੀ ਸਮਝਾਇਆ ਕਿ ਤਿਉਹਾਰ ਦੇ ਦਿਨ ਨੇ, ਕਿ ਚਲੋ ਕੋਈ ਨਹੀਂ, ਇੱਦਾਂ ਦਾ ਕੁਛ ਨਹੀਂ, ਤੁਸੀਂ ਗੇਟ ਲਗਾ ਕੇ ਆਪਣਾ ਹਨਾ ਬੈਠੋ ਆਰਾਮ ਨਾਲ। ਤੇ ਉਸ ਤੋਂ ਬਾਅਦ 15 ਮਿੰਟ ਬਾਅਦ ਮੈਨੂੰ ਫੋਨ ਗਿਆ ਜੀ ਗੁੜੀਆ ਦੇ ਫੋਨ ਤੋਂ, ਲੰਬੜਦਾਰ ਨਾਲ, ਪਿੰਡ ਦੇ ਲੰਬੜਦਾਰ ਨੇ ਮੈਨੂੰ ਗੱਲ ਕੀਤੀ ਹੈ ਮੇਰੇ ਨਾਲ। ਉਹ ਮੈਨੂੰ ਕਹਿੰਦੇ ਜੀ ਕਿ ਇੱਦਾਂ ਕਰਕੇ ਕੁਛ ਗਲਤ ਹੋ ਗਿਆ। ਮੈਂ ਦੱਸੋ ਜੀ ਕੀ ਗਲਤ ਹੋ ਗਿਆ। ਉਹ ਕਹਿੰਦੇ ਜੀ ਕਿ ਤੁਹਾਡੀ ਗੁੜੀਆ ਨੂੰ ਅਟੈਕ ਹੋ ਗਿਆ ਜੀ। ਮੈਨੂੰ ਅਟੈਕ ਦੀ ਸ਼ਿਕਾਇਤ ਦੱਸੀ ਇਹਨਾਂ ਨੇ ਜੀ। ਤੇ ਚਲੋ ਅਸੀਂ ਕਿਹਾ ਕੋਈ ਨਹੀਂ ਆਉਂਦੇ ਆ ਜੀ। ਫਿਰ ਮੈਨੂੰ ਇਹਨਾਂ ਦਾ ਦੁਬਾਰਾ ਫੋਨ ਗਿਆ ਕਿ ਤੁਸੀਂ ਜਲਦੀ ਆ ਜਾਓ। ਆਪਾਂ ਜਲਦੀ ਕਿਹਾ ਚਲੋ ਆਉਂਦੇ ਹਾਂ ਜੀ। ਤੇ ਫਿਰ ਅਸੀਂ ਉੱਥੋਂ ਤੁਰੇ ਜੀ, ਉੱਥੋਂ ਇਹਨਾਂ ਦੇ ਘਰ ਨਹੀਂ ਗਏ, ਅਸੀਂ ਸਿੱਧਾ ਪੁਲਿਸ ਚੌਂਕੀ ਗਏ ਜੀ ਡਕਾਲਾ। ਉੱਥੇ ਪੁਲਿਸ ਚੌਂਕੀ ਜਾ ਕੇ ਜੀ ਅਸੀਂ ਆਪਣੇ ਬਿਆਨ ਬੂਨ ਲਿਖਾਏ, ਜੋ ਵੀ ਦਰਖਾਸਤ ਵਗੈਰਾ ਸੀਗੀ ਲਿਖਾ ਕੇ ਦਰਖਾਸਤ ਸੀ। ਤੇ ਉਸ ਤੋਂ ਬਾਅਦ ਜੀ ਪੁਲਿਸ ਇੰਚਾਰਜ ਨੂੰ ਲੈ ਕੇ ਥਾਣਾ ਚੌਂਕੀ ਦੇ ਜਿਹੜੇ ਸੀਗੇ ਉਹ ਸਾਡੇ ਨਾਲ ਮੌਜੂਦਾ ਉੱਥੇ ਗਏ ਨੇ ਜੀ। ਪਿੰਡ ਦੇ ਸਰਪੰਚ ਵੀ ਸੀਗੇ, ਜੋ ਇਹਨਾਂ ਦੇ ਪਿੰਡ ਦੇ ਝੰਡੀ ਪਿੰਡ ਦੇ ਮੌਜੂਦਾ ਸਰਪੰਚ ਨੇ ਜੀ, ਉਹਨਾਂ ਨੂੰ ਮੋਤਬਰ ਸਰਪੰਚ ਨੂੰ ਲੈ ਕੇ ਜੀ ਅਸੀਂ ਇਹਨਾਂ ਦੇ ਘਰ ਗਏ ਆਂਗੇ। ਸਾਡੇ ਜਾਂਦਿਆਂ ਨੂੰ ਸਾਡੀ ਧੀ ਜੀ ਬੈੱਡ 'ਤੇ ਲਟਾ ਕੇ ਪਾਈ ਹੋਈ ਸੀਗੀ, ਠੀਕ ਹੈ ਜੀ। ਉਹਨਾਂ ਦੀ ਗਰਦਨ 'ਤੇ ਸਾਨੂੰ ਨਿਸ਼ਾਨ ਮਿਲਿਆ ਜੀ, ਇੱਦਾਂ ਲੱਗਦਾ ਕਿ ਜਿੱਦਾਂ ਗਲ ਘੋਟ ਕੇ ਉਹਨਾਂ ਨੂੰ ਮਾਰਿਆ ਗਿਆ ਹੋਵੇ। ਤੇ ਇਹ ਕਹਿੰਦੇ ਜੀ ਅਟੈਕ ਹੋਇਆ।
ਕੀ ਨਾਮ ਹੈ ਜੀ ਉਹਨਾਂ ਦਾ ਜਿਨ੍ਹਾਂ ਤੁਹਾਨੂੰ ਸ਼ੱਕ ਹੈ ਕਿਸੇ ਤੇ?
ਸਿੰਮਾ,
ਕੀ ਕੀ ਉਹਨਾਂ ਦਾ ਨਾਮ?
ਹਾਂਜੀ, ਸਤਨਾਮ ਜੀ ਤੇ ਡਿੰਪਲ ਕੌਰ ਜੀ। ਤੇ ਉਹ ਦਰਾਣੀ ਜਠਾਣੀ ਸੀਗੀ, ਇੱਕ ਜੇਠ ਸੀਗਾ, ਇੱਕ ਜਠਾਣੀ ਸੀ, ਇੱਕ ਜੇਠ ਸੀ ਤੇ ਇੱਕ ਆਪਣਾ ਉਹਨਾਂ ਦੇ ਪ੍ਰਾਹੁਣਾ ਸੀਗਾ ਆਪਣਾ ਜੀ।
ਕੀ ਲੱਗਦੇ ਸੀ ਉਹਨਾਂ ਦੇ? ਕਦੇ ਪਹਿਲਾਂ ਵੀ ਉਹਨਾਂ ਨੇ ਸ਼ਿਕਾਇਤ ਲਾਈ?
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਟੌਰਚਰ ਕਰ ਰਹੇ ਸੀਗੇ ਜੀ, ਬਹੁਤ ਜ਼ਿਆਦਾ ਟੌਰਚਰ ਕੀਤਾ ਹੋਇਆ ਸੀ ਗੁੜੀਆ ਨੂੰ। ਤੇ ਇੰਨਾ ਕੁ ਜ਼ਿਆਦਾ ਟੌਰਚਰ ਕੀਤਾ ਹੋਇਆ ਸੀਗਾ ਨਾ ਕਿ ਉਹ ਸਾਨੂੰ ਕੁਛ ਦੱਸ ਵੀ ਨਹੀਂ ਰਹੀ ਸੀ। ਉਹ ਆਪ ਮੰਨ ਲਓ ਉਹਨੂੰ ਕੁਛ ਸੁਝੇ ਨਹੀਂ ਰਿਹਾ ਸੀ ਮੈਂ ਕੀ ਕਰਨਾ ਕੀ ਨਹੀਂ ਕਰਨਾ। ਇੱਕ 2 ਸਾਲ ਦੀ ਬੱਚੀ ਹੈ ਜੀ ਛੋਟੀ ਜੀ। ਤੇ ਉਲਟ ਸਾਨੂੰ ਇਹ ਕਹਿ ਰਹੇ ਨੇ ਕਿ ਸਾਨੂੰ, ਅਸੀਂ ਪੁੱਛਿਆ ਕਿ ਤੁਹਾਨੂੰ ਕਿਵੇਂ ਪਤਾ ਲੱਗਿਆ, ਤੁਸੀਂ ਕਹਿੰਦੇ ਹੋ, ਇੱਕ ਪ੍ਰਾਹੁਣਾ ਕਹਿੰਦਾ ਮੈਂ ਕੰਮ 'ਤੇ ਸੀ, ਉਹ ਕਹਿੰਦਾ ਮੈਨੂੰ 2 ਸਾਲ ਦੀ ਬੇਟੀ ਨੇ ਮੇਰੀ ਨੇ ਫੋਨ ਕਰਕੇ ਕਿਹਾ ਮੰਮਾ ਦੀ ਡੈਥ ਹੋ ਗਈ, ਮੰਮਾ ਮਰ ਗਈ ਆ। ਹੁਣ 2 ਸਾਲ ਦਾ ਬੱਚਾ ਦੱਸੋ ਜੀ ਕੀ ਦੱਸੂਗਾ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
ਵਿਆਹ ਨੂੰ 5-4 ਸਾਲ ਹੋ ਗਏ ਜੀ।
ਕੋਈ ਦਹੇਜ ਲਈ ਵੀ ਤੰਗ ਤੁੰਗ ਕਰਦੇ ਸੀ?
ਦਹੇਜ ਲਈ ਵੀ ਬਹੁਤ ਤੰਗ ਕੀਤਾ ਜੀ ਇਹਨਾਂ ਨੇ।
ਪੁਲਿਸ ਵੱਲੋਂ ਕੋਈ FIR ਵਗੈਰਾ ਦਰਜ ਕਰੀ ਗਈ?
ਹਾਂਜੀ, ਉਹ FIR ਵੀ ਦਰਜ ਕੀਤੀ ਗਈ ਹੈ, ਪਰ ਸਾਨੂੰ ਹਜੇ ਤੱਕ ਕੋਈ ਪ੍ਰੂਫ ਨਹੀਂ ਦਿੱਤਾ ਗਿਆ ਉਹਦਾ ਜੀ।
ਕੀ ਮੰਗ ਰੱਖਦੇ ਹੋ ਜੀ?
ਅਸੀਂ ਇਨਸਾਫ ਦੀ ਮੰਗ ਰੱਖਦੇ ਹਾਂ ਜੀ, ਸਾਨੂੰ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਜੀ।
ਕੀ ਨਾਮ ਆ ਤੁਹਾਡੇ ਪਿੰਡ ਦਾ?
ਸਿੰਮਾ ਰਾਣੀ ਜੀ।
ਕਿਹੜਾ ਪਿੰਡ ਆ?
ਮੇਰਾ ਪਿੰਡ ਬਿੰਬੜੀ ਹੈ ਜੀ ਤੇ ਉਹ ਝੰਡੀ ਪਿੰਡ ਵਿਆਹੇ ਹੋਏ ਸੀਗੇ ਜੀ।
ਮਾਨ ਚ ਕਰੋ।
ਬਸ ਛੱਡ ਦਿਓ, ਛੱਡ ਦਿਓ, ਇੱਧਰ ਦੇ ਕੈਮਰੇ ਵੱਲ ਨਹੀਂ।
ਹਾਂਜੀ, ਮੈਂ
ਹਾਂਜੀ, ਕੀ ਨਾਮ ਆ, ਕਿਹੜਾ ਪਿੰਡ ਆ ਜੀ?
ਹਮੀਰ ਸਿੰਘ ਨਾਂ, ਬੀਂਬੜੀ ਦਾ ਜੀ।
ਕੀ ਮਸਲਾ ਹੋਇਆ ਅੱਜ ਜਿਹੜਾ ਤੁਸੀਂ ਇੱਥੇ?
ਮਸਲਾ ਹੋਇਆ ਤਾਂ ਇਹਨਾਂ ਦਾ ਲੜਾਈ ਝਗੜਾ, ਮਤਲਬ ਤੰਗ ਕਰਦੇ ਸੀ ਪਹਿਲਾਂ ਤੋਂ ਉਹ ਬੱਚੀ ਨੂੰ।
ਬਾਹਰ ਨਿਕਲੇ
ਜਦੋਂ ਕੱਲ੍ਹ ਜਾ ਕੇ ਫਿਰ ਦੇਖਿਆ ਉਹਨਾਂ ਨਾਲ ਗਲ ਘੋਟ ਕੇ, ਦੱਸਦੇ ਨੇ ਸਾਰੇ ਵੀ ਗਲ ਘੋਟ ਕੇ ਮਾਰਿਆ। ਬਈ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਧੱਕਾ ਹੋਇਆ ਜੀ।
ਸ਼ੱਕ ਆ ਕਿਸੇ ਤੇ?
ਸ਼ੱਕ ਤਾਂ ਉਹਨਾਂ ਦੇ ਦਰਾਣੀ ਹੈ, ਉਹਦਾ ਜੇਠ ਹੈ, ਮਤਲਬ ਉਹਦੇ ਜੀ।
ਕੀ ਕੀ ਨਾਮ ਉਹਨਾਂ ਦਾ?
ਨਾਮ ਤਾਂ ਦੇਖੋ ਇਹਨਾਂ ਨੂੰ ਹਰਮਨ ਨੂੰ ਪਤਾ ਨਹੀਂ ਦੱਸ।
ਥਾਣੇ ਕੰਪਲੀਟ ਕਰਾ ਤੀ?
ਥਾਣੇ ਕੰਪਲੀਟ ਹੋ ਗਈ।
ਕਿਹੜਾ ਥਾਣਾ ਪੈਂਦਾ?
ਥਾਣਾ ਕਿਹੜਾ ਪੈਂਦਾ? ਡਕਾਲਾ।
ਡਕਾਲਾ ਚੌਂਕੀ।
ਕਿਵੇਂ ਦੀ ਕਾਰਵਾਈ ਜਾਂਦੇ ਹੋ ਤੁਸੀਂ?
ਕਾਰਵਾਈ ਤਾਂ ਉਹਨਾਂ ਤੇ ਹੋਣੀ ਚਾਹੀਦੀ ਹੈ, ਪਰਚਾ ਦਰਜ ਹੋਣਾ ਚਾਹੀਦਾ, ਸਜ਼ਾ ਮਿਲਣੀ ਚਾਹੀਦੀ ਹੈ ਇਹੋ ਜਿਹੇ ਇਨਸਾਨਾਂ ਨੂੰ ਜਿਹੜੇ ਕਿ ਧੀਆਂ ਨਾਲ ਨਜਾਇਜ਼ ਕਰਦੇ ਨੇ।
ਠੀਕ।
ਗਾਹਾਂ ਵਾਸਤੇ ਕੋਈ ਨਾ ਇਹੋ ਜਿਹਾ ਹੋਵੇ।
ਤੰਗ ਕਾਹਦੇ ਲਈ, ਦਹੇਜ ਲਈ ਕਰਦੇ ਸੀ, ਕਾਹਦੇ ਲਈ ਕਰਦੇ ਸੀ?
ਦਹੇਜ ਲਈ ਵੀ ਪਹਿਲਾਂ ਕਰਦੇ ਸੀ, ਮਸਲਾ ਤਾਂ ਦਹੇਜ ਦਾ ਹੀ ਹੋਊਗਾ, ਤਾਂ ਹੀ ਕਲੇਸ਼ ਰਹਿੰਦਾ ਸੀ ਉਹਨਾਂ ਦਾ।
ਠੀਕ ਹੈ। ਰੋਲ।
ਮਤਲਬ ਉਹਨੂੰ ਉਹਦੇ ਜਗਤਾਰ ਸਿੰਘ ਆ ਜੀ।
ਕੀ ਨਾਮ ਹੈ ਜੀ ਤੁਹਾਡਾ? ਕੀ ਲੱਗਦੇ ਸੀ ਤੁਸੀਂ ਗੁੜੀਆ ਦੇ?
ਪਿਤਾ ਜੀ ਆ ਮੈਂ ਤਾਂ ਜੀ।
ਕੀ ਹੋ ਗਿਆ ਸੀ?
ਉਹਨੂੰ ਜੀ ਪਰੇਸ਼ਾਨ ਕਰਦੇ ਤੇ ਅੱਗੇ ਵੀ ਉਹਦੀ ਕੁੱਟਮਾਰ ਕਰਦੇ ਤੇ ਜੀ। ਅਸੀਂ ਉਹਦੇ ਮਤਲਬ ਅਸੀਂ ਕਹਿੰਦੇ ਤੇ ਵੀ ਘਰ ਵਸ ਜੇ, ਵੀ ਨਾ ਇਹਨਾਂ ਦੇ ਵਿੱਚ ਕੋਈ ਕਲੇਸ਼ ਬਣੇ ਕਿਸੇ ਤਰ੍ਹਾਂ ਦਾ। ਤੇ ਉਹ ਹੁਣ ਸਾਨੂੰ ਕੁੜੀ ਦੱਸਦੀ ਰਹੀ ਆ ਵੀ ਮੈਨੂੰ ਕਹਿੰਦੇ ਨੇ ਤੇਰੇ ਬਾਪ ਨੇ ਕੀ ਦਿੱਤਾ ਸਾਨੂੰ, ਦਾਜ ਨਹੀਂ ਦਿੱਤਾ, ਪੈਸੇ ਦੇ ਸਾਨੂੰ, ਐਂ ਕਰ ਜਾਂ ਇਸ ਤਰ੍ਹਾਂ ਉਹਨੂੰ ਬਹੁਤ ਪਰੇਸ਼ਾਨੀ ਕਰਦੇ ਰਹੇ ਨੇ ਜੀ, ਵੀ ਉਹਦੀ ਕੁੱਟਮਾਰ ਕਰਦੇ ਰਹੇ ਨੇ। ਅਸੀਂ ਚਲੋ ਆਹੀ ਕਰਦੇ ਤੇ ਵੀ ਧੀਆਂ ਵਸਾਉਣੀਆਂ ਬਹੁਤ ਔਖੀਆਂ ਹੁੰਦੀਆਂ ਨੇ, ਵੀ ਕੇਰਾਂ ਗਲ ਘੋਟਿਆ ਹੋਇਆ ਸੀ ਉਹਦਾ। ਇਹ ਜਿਹਦੇ ਨਾਲ ਉਹ ਕਹਿ ਰਹੇ ਨੇ ਜੀ, ਉਹ 6 ਫੁੱਟ ਦਾ ਗੇਟ ਆ ਜਿਹਦੇ ਨਾਲ ਉਹ ਕਹਿੰਦੇ ਨੇ ਜਿਹਦੇ ਨਾਲ ਫਾਹਾ ਲੈਤਾ, ਪਰ ਉਹ ਸਾਡੇ ਜਾਂਦਿਆਂ ਨੂੰ ਬੈੱਡ ਦੇ ਉੱਤੇ ਪਾਈ ਪਈ ਸੀ ਉਹਦੇ ਮਾਰ ਕੇ। ਬਸ ਇੰਨੀ ਕੁ ਸਾਨੂੰ ਅਸੀਂ
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਾਹਰ ਨੀਚੇ ਕਰ ਲੈ ਯਾਰ,
ਤਾਂ ਇਨਸਾਫ ਹੀ ਮੰਗਦੇ ਹਾਂ ਜੀ, ਸਾਡੀ ਧੀ ਦਾ ਇਨਸਾਫ ਮਿਲਣਾ ਚਾਹੀਦਾ ਸਾਨੂੰ, ਵੀ ਇਹਨਾਂ ਨੇ ਗਲਤ ਕਰਿਆ।
ਲਾਂਦਾ ਗਿਆ
ਮੈਟਰ ਕੱਲ ਇੱਕ ਮੈਸੇਜ ਇੱਥੋਂ ਮੈਸੇਜ ਆਇਆ ਸੀ ਵੀ ਇੱਕ ਸੀਮਾ ਰਾਣੀ ਕੜੀ ਤੇ ਇਹਨੇ ਮੰਨ ਲਓ ਕਿ ਝੰਡੀ ਦੀ ਰਹਿਣ ਵਾਲੀ ਹੈ, ਵੀ ਆਪਣੇ ਜੇਠ ਤੇ ਜਠਾਣੀ ਔਰ ਘਰ ਵਾਲੇ ਤੋਂ ਇਹਨਾਂ ਨੂੰ ਲੜਾਈ ਝਗੜਾ ਹੁੰਦਾ ਹੋਣਾ ਪਹਿਲਾਂ, ਤੇ ਉਹਨਾਂ ਤੋਂ ਤੰਗ ਹੋ ਕੇ ਇਹਨੇ ਆਪਣੇ ਆਤਮ ਹੱਤਿਆ ਕਰ ਲਈ ਹੈ। ਤੇ ਇਹ ਬਰੋਡਰ ਇੱਥੇ ਆਈ ਸੀ। ਉਹਦੇ ਭਰਾ ਦੇ ਬਿਆਨਾਂ, ਹਰਮਨ ਸਿੰਘ ਹੈ, ਪੁੱਤਰ ਜਗਤਾਰ ਸਿੰਘ, ਵਾਸੀ ਪਿੰਡ ਬਿਬੜੀ, ਉਹਦੇ ਬਿਆਨਾਂ ਤੇ 306 ਦਾ ਮੁਕੱਦਮਾ ਆਪਾਂ ਦਰਜ ਕਰਿਆ ਹੈ। ਹੁਣ ਇਸ ਟਾਈਮ ਆਪਾਂ ਇੱਥੇ ਪੋਸਟਮਾਰਟਮ ਕਰਾਉਣ ਆਏ ਹਾਂ। ਪੋਸਟਮਾਰਟਮ ਤੋਂ ਜੋ ਵੀ ਇਹਨਾਂ ਰਿਪੋਰਟ ਮੁਤਾਬਕ ਹੋਏਗਾ, ਜੇਕਰ ਕੋਈ ਹੋਰ ਕੋਈ ਹੁੰਦਾ ਕੋਈ ਵੀ ਉਹਦੇ 'ਚ ਜੁਰਮ 'ਚ ਘਾਟਾ ਵਾਧਾ ਕੀਤਾ ਜਾਏਗਾ, ਕੋਈ ਚੱਕਰ ਨਹੀਂ।
ਉਹਨਾਂ ਦੇ ਘਰ ਦੇ ਤੇ ਐਲੀਗੇਸ਼ਨ ਲਗਾਇਆ ਜਾ ਰਿਹਾ ਵੀ ਉਹਨਾਂ
ਹਾਂ, ਉਹਨਾਂ ਘਰਦਿਆਂ ਦੇ ਐਲੀਗੇਸ਼ਨ ਨੇ ਵੀ ਇਹ ਲੜਾਈ ਝਗੜਾ ਹੁੰਦਾ ਸੀ, ਇਹਨਾਂ ਤੋਂ ਦੁਖੀ ਹੋ ਕੇ ਇਹਨੇ ਆਪਣੇ ਆਤਮ ਹੱਤਿਆ ਕਰੀ ਹੈ।
ਨਹੀਂ, ਉਹ ਤਾਂ ਕਹਿ ਰਹੇ ਨੇ ਵੀ ਮਰਡਰ ਕਰਿਆ ਉਹਨਾਂ ਨੇ।
ਵੇਖੋ ਜੀ, ਉਹ ਇਹ ਚੀਜ਼ ਵੀ ਆਪਾਂ ਨੂੰ ਤਾਂ ਮੰਨ ਲਓ ਕਿ ਜੋ ਇੱਥੇ ਬਰੋਡਡ ਆਈ ਹੈ, ਅਸੀਂ ਜੋ ਇਹਨਾਂ ਨੇ ਲਿਖਾਇਆ ਹੈ ਉਹਦੇ ਮੁਤਾਬਕ ਮੁਕੱਦਮਾ ਦਰਜ ਕਰ ਲਿਆ ਆਪਾਂ। ਠੀਕ ਹੈ ਜੀ, ਮੁਕੱਦਮਾ ਹਾਂ, ਘਰਦਿਆਂ ਦੇ ਨਾਮ ਮੁਕੱਦਮਾ ਦਰਜ ਉਹਨਾਂ ਦੇ ਖਿਲਾਫ, ਉਹਦੇ ਘਰ ਵਾਲੇ ਦੇ ਨਾਂ ਦੇ, ਉਹਦੇ ਜੇਠ ਦੇ ਤੇ ਇੱਕ ਜਠਾਣੀ, ਤਿੰਨਾਂ ਦੇ ਨਾਂ ਦਾ ਮੁਕੱਦਮਾ
ਸਰ, ਇਹਨਾਂ ਦਾ ਨਾਮ ਲਿੱਤੇ ਕੋਈ ਘਰ ਦੇ
ਕਿਸੇ ਨੂੰ ਅਰੈਸਟ ਕਰੇ?
ਦਰਜ। ਅਜੇ ਨਹੀਂ, ਮਤਲਬ ਕਿ ਪਹਿਲਾਂ ਕਾਰਵਾਈ ਤੋਂ ਬਾਅਦ ਮਤਲਬ ਕਿ ਕਰਕੇ ਨਾ, ਮਤਲਬ ਕਿ ਪੋਸਟਮਾਰਟਮ ਕਰਾ ਕੇ ਉਹਨਾਂ ਦੇ ਹਵਾਲੇ ਕਰਕੇ, ਉਸ ਤੋਂ ਬਾਅਦ ਫਿਰ ਆਪਾਂ ਉਧਰ ਦੂਸਰੇ ਪਾਸੇ ਹੋਵਾਂਗੇ ਇੱਕ।
ਸਰ, ਤੁਸੀਂ ਕਿਹਾ ਸੁਸਾਈਡ ਹੈਗਾ, ਤਾਂ ਸੁਸਾਈਡ ਨੋਟ ਮਿਲਿਆ ਜਾਂ ਕਿ?
ਨਹੀਂ, ਕੁਛ ਨਹੀਂ ਮਿਲਿਆ, ਐਵੇਂ ਦੀ ਕੋਈ ਗੱਲ ਨਹੀਂ ਸਾਹਮਣੇ।
ਕਿੰਨੀ ਕੁ ਉਮਰ ਸਰ ਕੁੜੀ ਦੀ?
ਉਮਰ ਕਰੀਬ 30-31 ਸਾਲ ਦੀ ਉਮਰ ਹੈ ਇਹ ਕੁੜੀ ਦੀ।
ਕੋਈ ਬੱਚਾ ਵੀ ਹੈਗਾ ਸਰ?
ਇੱਕ ਛੋਟੀ ਬੱਚੀ ਹੈ ਕੋਈ 2 ਸਾਲ ਦੀ, 2-2.5 ਸਾਲ ਦੀ ਹੋਈ ਕਰੀਬ, ਐਵੇਂ ਦੱਸ ਰਹੇ ਨੇ। ਉਹਦੇ ਬ੍ਰਦਰ ਦੇ ਬਿਆਨਾਂ 'ਤੇ ਹੀ ਹੋਇਆ ਪਰਚਾ ਜੀ। ਠੀਕ ਹੈ ਜੀ, ਓਕੇ।
ਓਕੇ।